ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਦੇਸ਼ 'ਚ ਅੱਜ ਤੋਂ ਹੀ ਲਾਗੂ ਹੋਵੇਗਾ ਵਕਫ ਸੋਧ ਬਿੱਲ, ਕੇਂਦਰ ਨੇ ਨੋਟੀਫਿਕੇਸ਼ਨ ਕੀਤਾ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮੋਦੀ ਸਰਕਾਰ ਦਾ ਅਗਲਾ ਐਕਸ਼ਨ, ਨੋਟਬੰਦੀ ਮਗਰੋਂ ਹੁਣ ਸਿਮਬੰਦੀ, ਮੁੜ ਲੱਗਣਗੀਆਂ ਲੰਬੀਆਂ ਕਤਾਰਾਂ। ਅਗਲੀ ਖਬਰ ਦੀ ਗੱਲ ਕਰਦੇ, ਪੰਜਾਬ ਨੇ ਲੱਖਾਂ ਪੈਨਸ਼ਨ ਧਾਰਕਾਂ ਲਈ ਵੱਡੀ ਖੁਸ਼ਖਬਰੀ, ਸਰਕਾਰ ਨੇ ਜਾਰੀ ਕੀਤੇ ਬਕਾਏ ਰਾਹੀਂ ਵੱਡਾ ਫੈਸਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕਰਨਲ ਕੁੱਟਮਾਰ ਮਗਰੋਂ ਪੰਜਾਬ ਪੁਲਿਸ ਦੀ ਮੁੜ ਦਿਖੀ ਗੁੰਡਾਗਰਦੀ, ਨਸ਼ੇ 'ਚ ਧੁੱਤ ਲੜਕੀ ਤੇ ਇੱਕ ਲੜਕੇ ਦੇ ਮਾਰਿਆ ਥੱਪੜ। ਅਗਲੀ ਖਬਰ ਦੀ ਗੱਲ ਕਰਦੇ, ਚਿੱਟੇ ਵਾਲੀ ਮੈਡਮ ਤੋਂ ਬਾਅਦ ਇੱਕ ਹੋਰ ਪੁਲਿਸ ਵਾਲਾ ਨਸ਼ੇ ਨਾਲ ਕਾਬੂ, ਹੈਰੋਇਨ ਸਮੇਤ ਆਪਣੇ ਸਾਥੀ ਨਾਲ ਆਇਆ ਸ਼ਿਕੰਜੇ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ ਤੇ ਚੀਨ ਵਿਚਾਲੇ ਛਿੜੀ ਜੰਗ, ਚੀਨ ਬੋਲਿਆ ਆ ਜਾਓ ਮੈਦਾਨ 'ਚ, ਅਸੀਂ ਤਿਆਰ ਬਰ ਤਿਆਰ ਹਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੈਨੇਡਾ ਦੇ ਹਸਪਤਾਲਾਂ 'ਚ ਇਲਾਜ ਨੂੰ ਤਰਸ ਰਹੇ ਹਨ ਲੋਕ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਇੰਗਲੈਂਡ ਰਹਿੰਦੀ ਐਨ ਆਰ I ਔਰਤ ਦੇ ਬੰਦ ਘਰ 'ਚ ਪਹੁੰਚਿਆ ਭਰਾ, ਅੰਦਰਲਾ ਦਰਵਾਜ਼ਾ ਦੇਖ ਕੇ ਰਹਿ ਗਿਆ ਹੈਰਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਕਿਸਾਨਾਂ ਨੂੰ ਇੱਕ ਹੋਰ ਝਟਕਾ, ਅਮਰੀਕਾ ਭੇਜੇ ਜਾਣ ਵਾਲੇ ਬਾਸਮਤੀ ਤੇ ਲੱਗਿਆ ਟੈਰਿਫ, ਡਿੱਗਣਗੀਆਂ ਬਾਸਮਤੀ ਝੋਨੇ ਦੀਆਂ ਕੀਮਤਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮੰਦਭਾਗੀ ਖਬਰ, ਸੜਕ ਹਾਦਸੇ 'ਚ ਪਿਓ ਦੇ ਦੋ ਪੁੱਤਾਂ ਦੀ ਹੋਈ ਦਰਦਨਾਕ ਮੌਤ, ਪੀਜੀਆਈ ਦਵਾਈ ਲੈਣ ਜਾਂਦਿਆਂ ਨਾਲ ਵਾਪਰਿਆ ਘਟਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਵੱਡੀ ਕਾਰਵਾਈ, ਭਰਾ ਤੋਂ ਬਾਅਦ ਪਾਸਟਰ ਦੀ ਭੈਣ ਵੀ ਗ੍ਰਿਫਤਾਰ, ਇੱਕ ਦਿਨਾਂ ਰਿਮਾਂਡ ਤੇ ਜਬਰ ਜਨਾਹ ਤੇ ਮੁਲਜ਼ਮ ਦੀ ਭਾਲ 'ਚ ਛਾਪੇਮਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਬਤਾਲੀ ਡਿਗਰੀ ਪਹੁੰਚਿਆ ਪਾਰਾ, ਕਹਿਰ ਦੀ ਗਰਮੀ ਵਿਚਾਲੇ ਇਹਨਾਂ ਤਰੀਕਾਂ ਨੂੰ ਰਾਹਤ ਦੀ ਉਮੀਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਸ਼ੇੜੀਆਂ ਨਾਲ ਭਰੀਆਂ ਪੰਜਾਬ ਦੀਆਂ ਜੇਲ੍ਹਾਂ, ਹਾਈ ਕੋਰਟ ਤੇ ਐਸਐਚਓ ਨੂੰ ਦਿੱਤੇ ਜ਼ਮਾਨਤ ਦੇਣ ਦੇ ਅਧਿਕਾਰ, ਪੈਂਤੀ ਦਿਨਾਂ 'ਚ ਪੰਜ ਹਜ਼ਾਰ ਤੋਂ ਵੱਧ ਗ੍ਰਿਫਤਾਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।